ਜਿੰਨੇ ਕੁ ਤਿੰਨ ਚਾਰ ਮਹੀਨੇ ਖੇਤੀ ਹੁੰਦੀ ਸੀ, ਉਹ ਖੇਤੀ ਕਰਦਾ ਸੀ ਅਤੇ ਉਸ ਤੋਂ ਬਾਅਦ ਸਾਰਾ ਸਾਲ ਖਾਂਦੇ ਸੀ। ਜਾਂ ਕੋਈ ਮੱਛੀ, ਜਿਵੇਂ ਉੱਥੇ ਜਦੋਂ ਦਰਿਆ ਚੱਲਦਾ ਸੀਗਾ, ਜਦੋਂ ਮਾੜਾ ਮੋਟਾ ਬਰਫ਼ ਟਾਈ ਹੁੰਦੀ ਸੀ, ਮੱਛੀਆਂ ਮੁੱਛੀਆਂ ਜਾਂ ਕੋਈ ਹੋਰ ਜਾਨਵਰ ਬਣਾ ਕੇ ਖਾਂਦੇ। ਇੰਨਾ ਚਿਰ ਲੰਬਾ ਸਮਾਂ ਚੱਲਦਾ ਰਿਹਾ। ਉਹਦੀ ਘਰ ਵਾਲੀ ਮਰ ਗਈ ਉੱਨੀ ਸੌ ਇਕਾਹਠ 'ਚ। ਲੰਬਾ ਸਮਾਂ ਉਹ ਰਹੇ। ਤੁਸੀਂ ਦੇਖੋ, ਉਦੋਂ ਬਾਅਦ 'ਚ ਜਿਹੜਾ ਸੀ ਯੁੱਧ ਖਤਮ ਹੋ ਗਏ ਜਾਂ ਜੰਗ ਖਤਮ ਹੋ ਗਈ ਜਾਂ ਸਭ ਕੁਛ ਖਤਮ ਹੋ ਗਿਆ, ਪਰ ਉਹ ਉੱਥੇ ਹੀ ਰਹਿੰਦੇ ਰਹੇ।
ਹੂੰ ਸੰਸਾਰ ਜੰਗ।
ਘੱਟੋ ਘੱਟ ਜਿਹੜਾ ਨੇੜੇ ਉਹਨਾਂ ਦੇ ਸ਼ਹਿਰ ਬਣਦਾ ਸੀ, ਉੱਥੋਂ ਪੰਜ ਸੌ ਕਿਲੋਮੀਟਰ ਦੂਰ ਸੀ ਉਹ।
ਹੂੰ।
ਉੱਥੇ ਕੀ ਹੋਇਆ ਫਿਰ, ਉਹਨਾਂ ਨੇ ਇਕੱਲਾ ਰਹਿ ਗਿਆ ਉਹ ਆਪਦੀਆਂ ਕੁੜੀਆਂ ਕੋਲੇ। ਉਹਦੇ ਕਿਸੇ ਜਾਨਵਰ ਨੇ ਲੱਤ 'ਤੇ ਦੰਦੀ ਵੱਢੀ ਕੋਈ, ਮਤਲਬ ਉਹਨਾਂ ਦਾ ਆਪਸ ਝੜਪ ਹੋ ਗਈ ਅਤੇ ਉੱਥੇ ਉਹਦੀ ਲੱਤ ਖਰਾਬ ਹੋਣ ਲੱਗ ਗਈ। ਉਹਨੇ ਆਪਦੀ ਲੱਤ ਆਪ ਵੱਢੀ, ਆਪੇ ਵੱਢਤੀ।
ਆਪੇ ਵੱਢਤੀ।
ਮਤਲਬ ਉਹ ਉਹ ਕੁੱਲ ਮਿਲਾ ਕੇ ਲੰਗੜਾ ਹੋ ਗਿਆ ਅਤੇ ਖੇਤੀ ਫੇਰ ਵੀ ਕਰਦਾ ਸੀ, ਕੁੜੀਆਂ ਨਾਲ ਕੰਮ ਕਰਾਉਂਦੀਆਂ ਸੀ।
ਯਾਰ ਕਮਾਲ ਇਹ ਆ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਵੀ ਆਹ ਫਲਾਣੀ ਚੀਜ਼ ਲੱਗ ਗਈ, ਟੀਕਾ ਲਾਓ ਟੈਟਨਸ ਦਾ, ਉਹ ਕਾਹਦੇ ਨਾਲ ਲੱਤ ਵੱਢੀ ਹੋਣੀ ਉਹਨੇ, ਕਿਵੇਂ ਉਹ ਦੇਖ ਲੈ ਬਚ ਗਿਆ।
ਹਾਂ, ਕਿਉਂਕਿ ਉਹਨੂੰ ਅਸਲ 'ਚ ਜਾਨ ਦੀ ਪਰਵਾਹ ਸੀ ਨਾ, ਜੇ ਉਹ ਨਾ ਉਹ ਕਰਦਾ ਉਸ ਮਰ ਜਾਣਾ ਸੀ, ਪਰਿਵਾਰ ਪਰਿਵਾਰ ਨੂੰ ਕਿਹਨੇ ਦੇਖਣਾ ਸੀਗਾ।
ਹੂੰ।
ਉਸ ਤੋਂ ਬਾਅਦ ਲਗਭਗ ਅਠੱਤਰ ਦੇ ਨੇੜੇ ਨਾ ਇੱਕ ਜੀਵ ਵਿਗਿਆਨੀ ਸੀ ਉੱਥੋਂ ਦਾ ਹੀ, ਰੂਸ ਦਾ ਹੀ। ਉਹ ਕਦੇ ਹੈਲੀਕਾਪਟਰ 'ਤੇ ਗਾਂਹ ਗੇੜਾ ਗੂੜਾ ਦਿੰਦਾ ਸੀ ਤਾਂ ਅਤੇ ਉਹਨੇ ਥੱਲੇ ਕਿਆਰੀਆਂ ਬਣੀਆਂ ਦੇਖੀਆਂ, ਕਿਆਰੇ ਬਣੇ ਪਏ। ਉਹ ਹੈਰਾਨ ਵੀ ਇਹ ਇੱਥੇ ਇੰਨੀ ਦੂਰ ਜੰਗਲਾਂ ਦੇ ਵਿੱਚ ਕਿਹੜਾ ਬੰਦਾ ਜਿਹੜਾ ਉਹ ਖੇਤੀ ਕਰੀ ਜਾਂਦਾ। ਜਦੋਂ ਉਹਨੇ ਜਹਾਜ਼ ਤਾਰਿਆ ਥੱਲੇ ਅਤੇ ਜਹਾਜ਼ ਤਾਰ ਕੇ ਥੱਲੇ ਉਹਨੇ ਦੇਖਿਆ ਮਾਹੌਲ ਜਿਹਾ, ਕੁੜੀਆਂ ਡਰ ਗਈਆਂ।
ਹੂੰ।
ਮਤਲਬ ਕੁੜੀਆਂ ਨੇ, ਦੋ ਤਾਂ ਕੁੜੀਆਂ ਉਹ ਸੀ ਨਾ ਜਿਹੜੀਆਂ ਜੰਗਲ 'ਚ ਹੋਈਆਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਜਹਾਜ਼ ਕਿਹੋ ਜਿਹਾ ਹੁੰਦਾ ਜਾਂ ਓਪਰਾ ਬੰਦਾ ਕਿਹੋ ਜਿਹਾ ਹੁੰਦਾ ਦੇਖਣ ਨੂੰ, ਹੈ ਨਾ। ਉਹ ਜਿਹੜਾ ਸੀ ਉਹ ਕਹਿੰਦਾ ਵੀ ਉਹਨੂੰ ਤਾਂ ਪਤਾ ਨਹੀਂ ਸੀ ਵੀ ਉੱਧਰ ਕੀ ਹੋਗਾ, ਨਾ ਫੋਨ ਸੀ ਨਾ ਲੈਣਾ ਨਾ ਦੇਣਾ।
ਹੂੰ ਹੂੰ।
ਉਹ ਉੱਥੇ ਕਹਿੰਦਾ ਵੀ ਤੁਸੀਂ ਇੱਥੇ ਵੀ ਸਾਨੂੰ ਟਿਕਣ ਨਹੀਂ ਦੇਣਾ, ਇੱਥੇ ਵੀ ਸਾਡੇ ਮਗਰ ਮਗਰ ਆ ਗਏ,
ਉਹਨੇ ਕਿਹਾ ਵੀ ਪੁਲਿਸ ਆ ਗਈ।
ਵੀ ਉਹੀ ਆ ਗਏ ਵੀ ਲੈਣ ਆ ਗਏ ਸਾਨੂੰ। ਅਤੇ ਉਹ ਕਹਿੰਦਾ ਨਹੀਂ ਵੀ ਉਹ ਗੱਲ ਨਹੀਂ ਹੈਗੀ ਵੀ ਮੈਂ ਤਾਂ ਐਂ ਕਰਕੇ ਉਹ ਉਹਨਾਂ ਨੇ ਚੱਲੋ ਆਪਸ 'ਚ ਗੱਲਬਾਤ ਕੀਤੀ। ਫਿਰ ਉਹ ਕਹਿੰਦਾ ਵੀ ਉਹ ਸਭ ਕੁਛ ਖਤਮ ਹੋ ਗਿਆ, ਹੁਣ ਸਭ ਠੀਕ ਆ, ਅਠੱਤਰ ਦੀ ਗੱਲ ਆ ਉੱਨੀ ਸੌ, ਅਤੇ ਵੀ ਤੁਸੀਂ ਵਾਪਸ ਚੱਲੋ।
ਹੂੰ।
ਉਹ ਕਹਿੰਦੇ ਨਹੀਂ, ਅਸੀਂ ਤਾਂ ਇੱਥੇ ਹੀ ਠੀਕ ਆ। ਉਹ ਉੱਥੇ ਹੀ ਰਹੇ ਉਹ।
ਹੂੰ।
ਉਸ ਤੋਂ ਬਾਅਦ ਤਿੰਨ ਕੁ ਸਾਲਾਂ ਬਾਅਦ ਉੱਨੀ ਸੌ ਇਕਿਆਸੀ ਦੇ ਵਿੱਚ ਉਹਦੀਆਂ ਜਿਹੜੀਆਂ ਤਿੰਨ ਕੁੜੀਆਂ ਸੀ, ਉਹਨਾਂ ਦੀ ਮੌਤ ਹੋ ਗਈ। ਜਿਹੜੀ ਉਹਦੀ ਘਰ ਵਾਲੀ ਸੀ ਉਹਦੀ ਮੌਤ ਹੋਈ ਸੀਗੀ ਭੁੱਖਮਰੀ ਨਾਲ। ਕੁੜੀਆਂ ਦੀ ਮੌਤ ਹੋਈ ਹੈ, ਕਿਸੇ ਦੀ ਕਿਡਨੀ ਫੇਲ ਹੋ ਗਈ ਸੀ ਜਾਂ ਕੋਈ ਹੋਰ ਨਮੂਨੀਆ ਨਮਾਨੀਆ ਹੋ ਗਿਆ, ਕਿਉਂਕਿ ਠੰਡ ਬੜੀ ਸੀ।
ਬਰਫ਼ ਕਰਕੇ।
ਫਿਰ ਇੱਕ ਕੁੜੀ ਉਹਦੀ ਅਗਾਫੀਆ ਨਾਮ ਦੀ ਕੁੜੀ ਅਤੇ ਉਹ ਦੋਵੇਂ ਜਣੇ ਇਕੱਠੇ ਰਹਿੰਦੇ ਸੀ।
ਹੂੰ।
ਘੱਟੋ ਘੱਟ ਅਠਾਸੀ ਦੇ ਵਿੱਚ ਉਹਦੀ ਮੌਤ ਹੋ ਗਈ ਬੰਦੇ ਦੀ। ਬਜ਼ੁਰਗ ਬਹੁਤ ਹੋ ਗਿਆ ਸੀ, ਉਹਨੂੰ ਹੋਰ ਕਾਸੇ ਨਾਲ ਹੀ ਬਸ ਬਜ਼ੁਰਗ ਹੋਣ ਕਰਕੇ ਉਹਦੀ ਮੌਤ ਹੋ ਗਈ। ਫਿਰ ਉਹ ਕੁੜੀ ਜਿਹੜੀ ਸੀ ਉਹ ਇਕੱਲੀ ਰਹਿੰਦੀ ਰਹੀ। ਜਿਹੜੀ ਉਹ ਕੁੜੀ ਸੀ ਉਹ ਇਕੱਲੀ ਰਹਿੰਦੀ ਰਹੀ, ਮਤਲਬ ਜੰਗਲ 'ਚ ਤੁਸੀਂ ਦੇਖੋ ਕਿੱਡੀ ਦਲੇਰ ਹੋਊਗੀ ਬਈ, ਕਿੱਡਾ ਕਮਾਲ ਸਮਾਂ ਹੋਊਗਾ ਵੀ ਇੱਕ ਕੁੜੀ ਜਿਹੜੀ ਆ ਉਹਨੇ ਅਸਲ 'ਚ ਸਿੱਖ ਲਿਆ ਸੀ ਨਾ, ਆਪਦੇ ਬਾਪੂ ਨਾਲ ਰਹਿ ਕੇ ਸਿੱਖ ਲਿਆ ਸੀਗਾ ਵੀ ਜਿਉਣਾ ਕਿਵੇਂ ਆ।
ਹੂੰ। ਜੰਗਲ ਸਾਈਬੇਰੀਆ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਸਤਾਨਵੇਂ ਦੇ ਲਗਭਗ ਜੀਵ ਵਿਗਿਆਨੀ ਆਇਆ ਸੀ ਜਿਹੜਾ ਜਿਹੜੇ ਨੂੰ ਪਤਾ ਲੱਗਿਆ ਵੀ ਇਹ ਇੱਥੇ ਰਹਿ ਰਹੇ ਆ, ਤੇ ਉਹ ਆਪਦਾ ਸਾਰਾ ਸਮਾਨ ਸੱਲਾ ਚੱਕ ਕੇ ਜਿੰਨਾ ਕੁ ਵੀ ਹੋ ਸਕੇ ਤੇ ਹਾਂ ਉੱਥੇ ਆ ਕੇ ਉਹ ਕੁਛ ਕੁ ਚੀਜ਼ਾਂ ਲੈ ਕੇ ਆਇਆ, ਜਿਵੇਂ ਭੇਡਾਂ ਬੱਕਰੀਆਂ ਲੈ ਆਇਆ, ਥੋੜ੍ਹੀਆਂ ਜਿਹੀਆਂ ਮੁਰਗੀਆਂ ਲੈ ਆਇਆ, ਵੀ ਥੋੜ੍ਹਾ ਬਹੁਤ ਉਹ ਹੋਊਗਾ ਹੈ ਨਾ।
ਉਹੀ ਬੰਦਾ ਪਹਿਲਾਂ ਵਾਲਾ।
ਉਹ ਲਿਆ ਉਹਦੇ ਕੋਲ ਅਠਾਰਾਂ ਸਾਲ, ਉਹ ਬਜ਼ੁਰਗ ਸੀਗਾ ਉਹ ਵੀ, ਉਹਦੀ ਵੀ ਮੌਤ ਹੋ ਗਈ ਲਗਭਗ ਪੰਜ ਦੇ ਵਿੱਚ, ਪੰਦਰਾਂ ਦੇ ਵਿੱਚ, ਦੋ ਹਜ਼ਾਰ ਪੰਦਰਾਂ 'ਚ ਉਹ ਮੁੱਕ ਗਿਆ। ਉਸ ਤੋਂ ਬਾਅਦ ਉਹ ਫਿਰ ਇਕੱਲੀ ਰਹਿੰਦੀ ਰਹੀ। ਉੱਨੀ ਦੇ ਵਿੱਚ ਕੋਈ ਜਿਵੇਂ ਪਤਾ ਤਾਂ ਸਭ ਨੂੰ ਲੱਗ ਗਿਆ ਸੀ ਵੀ ਇੱਥੇ ਕੋਈ ਰਹਿ ਰਹੇ ਆ, ਤੇ ਉੱਨੀ ਦੇ ਵਿੱਚ ਉੱਥੇ ਵਿਦਿਆਰਥੀ ਆਏ ਸੀ ਕੋਈ ਵੀ ਅਸੀਂ ਇੱਥੇ ਦੇਖ ਦੇਖ ਕੇ ਆਉਣਾ ਜਾਂ ਕੁਛ ਵੀ ਹੈ।
ਹੂੰ
ਉਹਨਾਂ ਦੇ ਜਾਂਦਿਆਂ ਨੂੰ ਉਹ ਬਿਮਾਰ ਪਈ ਸੀ ਕਾਫੀ, ਉਹ ਬਿਮਾਰ ਪਈ ਸੀ ਅਤੇ ਉਹਨਾਂ ਨੇ ਚੱਕ ਕੇ ਲੈ ਗਏ ਹਸਪਤਾਲ 'ਚ ਲੈ ਕੇ ਗਏ, ਜਿਹੜਾ ਪੰਜ ਸੌ ਕਿਲੋਮੀਟਰ ਦੂਰ ਸੀ। ਉਸ ਹਸਪਤਾਲ 'ਚ ਜਾ ਕੇ ਉਹਦਾ ਇਲਾਜ ਲੂਜ ਕਰਾਇਆ।
ਹੂੰ।
ਸਰਕਾਰ ਨੇ ਉਹਨੂੰ ਕਿਹਾ ਵੀ ਹੁਣ ਤੂੰ ਇੱਥੇ ਰਹਿ। ਉਹ ਕਹਿੰਦੀ ਨਾ, ਮੈਂ ਤਾਂ ਆਪਦੇ ਘਰ ਹੀ ਰਹਿਣਾ।